ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਝੋਨੇ ਦੀ ਕਿਹੜੀ ਕਿਸਮ ਕਿੰਨੇ ਦਿਨ ਦੇ ਵਿੱਚ ਪੱਕ ਕੇ ਤਿਆਰ ਹੁੰਦੀ ਹੈ। ਆਪਾਂ ਗੱਲ ਕਰਾਂਗੇ ਕਿ ਪਨੀਰੀ ਬੀਜਣ ਤੋਂ ਲੈ ਕੇ ਪੱਕਣ ਤੱਕ ਕਿੰਨੇ ਦਿਨ ਲੈਂਦੀ ਹੈ। ਵੀਡੀਓ ਦੇ ਸ਼ੁਰੂ ਦੇ ਵਿੱਚ ਹੀ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਹਾਂ ਕਿ ਦੇਖੋ, ਪੰਜਾਬ ਸਰਕਾਰ ਨੇ ਝੋਨਾ ਲਾਉਣ ਦੀ ਤਰੀਕ 1 ਜੂਨ 2025 ਕੀਤੀ ਹੋਈ ਹੈ। 1 ਜੂਨ 2025 ਤਰੀਕ ਕਰਨਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਸਾਰਿਆਂ ਨੇ ਝੋਨਾ ਪਹਿਲਾਂ ਹੀ ਸ਼ੁਰੂ ਕਰ ਦੇਣਾ ਹੈ, ਕਿਉਂਕਿ ਤੁਹਾਡੀਆਂ ਬਹੁਤ ਸਾਰੀਆਂ ਵੈਰਾਈਟੀਆਂ ਇਹੋ ਜਿਹੀਆਂ ਜਿਹੜੀਆਂ ਕਿ 140 ਦਿਨ ਦੇ ਵਿੱਚ ਪੱਕ ਕੇ ਤਿਆਰ ਹੁੰਦੀਆਂ। ਪਨੀਰੀ ਸਨੇ ਮਤਲਬ ਇਹ ਹੈਗਾ ਕਿ ਜਿਹੜੀ ਕਿਸਮ ਤੁਹਾਡੀ 140 ਦਿਨ ਲੈਂਦੀ ਹੈ, ਜੇ ਤੁਸੀਂ ਉਹਦੀ ਪਨੀਰੀ 1 ਮਈ ਨੂੰ ਲਾਤੀ ਤਾਂ 1 ਜੂਨ, 1 ਜੁਲਾਈ, 1 ਅਗਸਤ, 1 ਸਤੰਬਰ, 1 ਸਤੰਬਰ ਨੂੰ ਲਗਭਗ ਉਹ 120-22 ਦਿਨ ਦੀ ਫਸਲ ਹੋ ਜਾਣੀ ਹੈ ਪਨੀਰੀ ਸਣੇ। ਤੇ 40 ਦਿਨ ਲੈਂਦੀ ਹੈ ਤਾਂ 20 ਸਤੰਬਰ, 22 ਸਤੰਬਰ ਦੇ ਨੇੜੇ ਫਸਲ ਵੱਢੀ ਜਾਣੀ ਹੈ। ਸਰਕਾਰੀ ਖਰੀਦ ਤਾਂ 1 ਅਕਤੂਬਰ ਤੋਂ ਪਹਿਲਾਂ ਸ਼ੁਰੂ ਨਹੀਂ ਹੋਣੀ, ਤੇ ਪਿਛਲੇ ਕਈ ਸਾਲਾਂ ਦਾ ਰੁਝਾਨ ਇਹ ਦੱਸਦਾ ਹੈਗਾ ਕਿ ਜੋ ਸਰਕਾਰੀ ਖਰੀਦ ਸ਼ੁਰੂ ਹੁੰਦੀ ਹੈ, ਕਈ ਵਾਰੀ ਉਸ ਸਮੇਂ ਸਰਕਾਰੀ ਅਫਸਰ ਹੜਤਾਲ 'ਤੇ ਚਲੇ ਜਾਂਦੇ ਹੈ, ਕਦੇ ਸ਼ੈਲਰ ਯੂਨੀਅਨ ਹੜਤਾਲ 'ਤੇ ਚਲੀ ਜਾਂਦੀ ਹੈ, ਕਦੇ ਆੜ੍ਹਤੀ ਐਸੋਸੀਏਸ਼ਨ ਹੜਤਾਲ 'ਤੇ ਚਲੀ ਜਾਂਦੀ ਹੈ। ਤਾਂ ਕਹਿਣ ਦਾ ਮਤਲਬ ਹੈ ਕਿ ਅਕਤੂਬਰ ਦਾ ਪਹਿਲਾ ਹਫ਼ਤਾ ਵੀ ਸਾਡਾ ਇਸ ਤਰ੍ਹਾਂ ਹੀ ਲੰਘਦਾ ਹੈ। ਤਾਂ ਸਾਨੂੰ ਜਿਹੜਾ ਹੈਗਾ ਫਿਰ ਝੋਨਾ ਉਸ ਤਰੀਕੇ ਨਾਲ ਲਾਉਣਾ ਚਾਹੀਦਾ, ਪਨੀਰੀ ਉਸ ਤਰੀਕੇ ਨਾਲ ਬੀਜਣੀ ਚਾਹੀਦੀ ਹੈ ਤਾਂ ਕਿ ਤੁਹਾਡੀ ਪਨੀਰੀ 8 ਅਕਤੂਬਰ ਦੇ ਲਗਭਗ ਤੁਹਾਡਾ ਝੋਨਾ ਪੱਕ ਕੇ ਤਿਆਰ ਹੋਵੇ। ਜਿਸ ਕਿਸੇ ਵੀਰ ਨੇ ਆਲੂ ਲਾਉਣੇ ਹੈ, ਮਟਰ ਲਾਉਣੇ ਹੈ, ਉਹ ਵੱਖਰੀ ਗੱਲ ਹੈ। ਉਹਨਾਂ ਨੂੰ ਵੀ ਤਾਂ ਇਹ ਪਤਾ ਹੋਣਾ ਜ਼ਰੂਰੀ ਹੈ ਨਾ ਕਿ ਮੇਰਾ ਜਿਹੜਾ ਹੈਗਾ ਕਿਸ ਦਿਨ ਮੈਂ ਝੋਨੇ ਦੀ ਪਨੀਰੀ ਬੀਜਾਂ, ਕਿਸ ਦਿਨ ਵੱਢ ਕੇ ਤਿਆਰ ਹੋ ਜਾਏਗੀ। ਤਾਂ ਆਪਾਂ ਗੱਲ ਕਰਦੇ ਹਾਂ, ਨਾਲ PAU ਦੀ ਸਕਰੀਨ ਦੇਖਦੇ ਹਾਂ। ਤਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ ਕਿ ਤੁਸੀਂ ਜਿਸ ਝੋਨੇ ਦੇ ਬਾਰੇ ਡਿਟੇਲ 'ਚ ਵੀਡੀਓ ਕਰਨੀ ਚਾਹੋ, ਕਿਉਂਕਿ ਝੋਨੇ ਦੀਆਂ ਕਿਸਮਾਂ ਕਾਫੀ ਨੇ, ਜਿਹੜੀਆਂ ਦੇ ਬਾਰੇ ਤੁਸੀਂ ਡਿਟੇਲ 'ਚ ਵੀਡੀਓ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਦੇ ਵਿੱਚ ਦੱਸ ਦੇਣਾ, ਮੈਂ ਉਸ ਉਸ ਵੈਰਾਈਟੀ ਦੇ ਉੱਪਰ ਡਿਟੇਲ ਦੇ ਵਿੱਚ ਵੀਡੀਓ ਇੱਕ ਦੋ ਦਿਨ 'ਚ ਕਰਕੇ ਤੁਹਾਨੂੰ ਦੇ ਦੇਵਾਂਗਾ। ਸਭ ਤੋਂ ਪਹਿਲਾਂ ਤੁਹਾਡੀ ਸਕਰੀਨ ਦੇ ਉੱਤੇ ਇਹ ਗੱਲ ਚੱਲ ਰਹੀ ਹੈ ਪੂਸਾ 44, ਪੀਲੀ ਪੂਸਾ, ਡੋਗਰ ਪੂਸਾ। ਦੇਖੋ, ਇਹਨਾਂ ਕਿਸਮਾਂ ਦੇ ਨੂੰ ਪੰਜਾਬ ਦੇ ਵਿੱਚ ਬੈਨ ਕੀਤਾ ਹੋਇਆ, ਠੀਕ ਹੈ, ਪਰੰਤੂ ਜ਼ਮੀਨੀ ਹਕੀਕਤ ਉਹ ਸਹੀ ਹੈ ਕਿ ਵੀ ਇਸ ਸਾਲ ਪੂਸਾ 44 ਦਾ ਬੀ ਬਲੈਕ ਦੇ ਵਿੱਚ ਸ਼ਹਿਰਾਂ 'ਚ ਵਿਕ ਰਿਹਾ, ਕਾਫੀ ਮਹਿੰਗੇ ਰੇਟ 'ਤੇ ਵਿਕ ਗਿਆ। ਤਾਂ ਜੇਕਰ ਪਹਿਲੀ ਗੱਲ ਤੈਨੂੰ ਲਾਓ ਨਾ ਕਿ ਪੰਜਾਬ ਸਰਕਾਰ ਨੇ ਬੈਨ ਕੀਤੀ ਹੈ, ਤੇ ਜੇਕਰ ਕੋਈ ਕਿਸਾਨ ਵੀਰ ਇਹਦੇ ਬਾਰੇ ਜਾਣਨਾ ਚਾਹੁੰਦਾ ਹੈ ਤੇ ਲਿਖੋ, ਇਹਨਾਂ ਦਾ ਕੱਦ ਲਗਭਗ 100 ਸੈਂਟੀਮੀਟਰ ਦੇ ਲਗਭਗ ਹੁੰਦਾ ਪੂਸਾ 44 ਦਾ। ਤੇ ਇਹ ਜਿਹੜੀਆਂ ਕਿਸਮਾਂ ਨੇ, ਚਾਹੇ ਤੁਸੀਂ ਪੂਸਾ 44, ਪੀਲੀ ਪੂਸਾ, ਡੋਗਰ ਪੂਸਾ, ਇਹ 150 ਤੋਂ ਲੈ ਕੇ 155, 160 ਦਿਨ ਪੱਕਣ ਦੇ ਵਿੱਚ ਲੈਂਦੀਆਂ, ਇਹ ਆਮ ਨਾਲੋਂ ਜ਼ਿਆਦਾ ਦਿਨ ਲੈਂਦੀਆਂ, ਇਸ ਚੀਜ਼ ਦਾ ਧਿਆਨ ਰੱਖਣਾ। ਤਾਂ ਜੇਕਰ ਅਸੀਂ ਦੂਸਰੇ ਪਾਸੇ ਨੂੰ ਉੱਪਰ ਨੂੰ ਚੱਲੀਏ, ਤਾਂ ਸਾਡੀ PR 113, PR 113 ਜਿਹੜੀ ਕਿਸਮ ਹੈਗੀ ਹੈ, ਇਹ ਮੋਟਾ ਝੋਨਾ ਹੁੰਦਾ ਹੈ। ਇਹ ਜਿਹੜੀ ਹੈਗੀ ਕਿਸਮ ਲਗਭਗ ਪਨੀਰੀ ਸਣੇ 142 ਦਿਨ ਦੇ ਵਿੱਚ ਪੱਕ ਕੇ ਤਿਆਰ ਹੁੰਦੀ ਹੈ, 142 ਦਿਨ ਦੇ ਵਿੱਚ, ਠੀਕ ਹੈ। ਪਨੀਰੀ ਸਣੇ, ਇੱਥੇ ਇਹਨਾਂ ਨੇ 112 ਦਿਨ ਲਿਖਿਆ, ਇਹ ਪਨੀਰੀ ਤੋਂ ਪਾਸੇ ਲਿਖਿਆ, ਪਨੀਰੀ ਤੋਂ ਬਿਨਾਂ ਲਿਖਿਆ ਹੋਇਆ, ਠੀਕ ਹੈ। ਇਸ ਚੀਜ਼ ਦਾ ਧਿਆਨ ਰੱਖਣਾ। ਪਨੀਰੀ ਸਣੇ ਲਗਭਗ 112 ਦਿਨ ਦੇ ਵਿੱਚ ਪੱਕ ਕੇ ਤਿਆਰ ਹੁੰਦੀ ਹੈ। 113 ਤੋਂ ਬਾਅਦ ਦੇ ਵਿੱਚ ਤੁਹਾਡੀ PR 114 ਲਗਭਗ 145 ਦਿਨ ਦੇ ਵਿੱਚ ਪੱਕ ਕੇ ਤਿਆਰ ਹੁੰਦੀ ਹੈ। 114 ਤੋਂ ਬਾਅਦ ਦੇ ਵਿੱਚ ਵੈਰਾਈਟੀ ਆਉਂਦੀ ਹੈ PR 116। ਕਈ ਵੀਰ PR 116 ਲਗਾ ਰਹੇ ਹੋਣਗੇ। PR 116 144 ਦਿਨ ਵਿੱਚ ਪੱਕ ਕੇ ਤਿਆਰ ਹੁੰਦੀ ਹੈ। ਤੇ PR 118, PR 118 ਜਿਹੜੀ ਹੈਗੀ ਲੰਮਾ ਟਾਈਮ ਲੈਂਦੀ ਸੀਗੀ, ਇਹ ਮਾੜੇ ਪਾਣੀ 'ਚ ਹੋ ਜਾਂਦੀ ਹੈ, ਇਹਦੇ ਵਿੱਚ ਉੱਪਰ ਥੋੜ੍ਹਾ ਜਿਹਾ ਹਲਦੀ ਰੋਗ ਜ਼ਿਆਦਾ ਪੈਂਦਾ ਹੈਗਾ। ਤਾਂ ਇਹ ਵੈਰਾਈਟੀ ਜਿਹੜੀ ਹੈਗੀ ਆ 150 ਦਿਨ ਤੋਂ ਉੱਪਰ ਦਿਨ ਲੈ ਜਾਂਦੀ ਹੈ, 55 ਦਿਨ, 56 ਦਿਨ, ਇੱਥੋਂ ਤੱਕ ਵੀ ਲੈ ਜਾਂਦੀ ਹੈ PR 118 ਕਿਸਮ ਜਿਹੜੀ ਹੈਗੀ ਹੈ। ਜੇਕਰ PR 118 ਤੋਂ ਬਾਅਦ PR 121 ਦੀ ਗੱਲ ਕਰੀਏ ਤਾਂ PR 121 ਕਿਸਮ ਜਿਹੜੀ ਹੈਗੀ ਹੈ ਪਨੀਰੀ ਸਣੇ ਲਗਭਗ 140 ਦਿਨ ਇਹ ਕਿਸਮ ਲੈਂਦੀ ਹੈ। PR 122, PR 122 ਜਿਹੜੀ ਕਿਸਮ ਹੈਗੀ ਆ ਇਹ ਲਗਭਗ 147 ਦਿਨ ਦੇ ਵਿੱਚ ਪੱਕ ਕੇ ਤਿਆਰ ਹੁੰਦੀ ਹੈ। 147 ਦਿਨ ਇਹ ਕਿਸਮ ਜਿਹੜੀ ਹੈਗੀ ਹੈ ਲੈਂਦੀ ਹੈ ਇਹ। ਤੇ ਇਸ ਤੋਂ ਅੱਗੇ ਆ ਗਿਆ 122 ਤੋਂ ਬਾਅਦ ਦੇ ਵਿੱਚ ਕੁਝ ਕਿਸਮਾਂ PAU ਦੀਆਂ ਆਈਆਂ ਸੀ, ਲੇਕਿਨ ਉਹ ਜ਼ਿਆਦਾ ਪਾਪੂਲਰ ਨਹੀਂ ਹੈਗੀ, ਜਿਵੇਂ ਕਿ ਤੁਹਾਡੀ PR 123 ਕੋਈ ਵੀ ਲਾ ਰਹੇ ਹੋਣਗੇ, 143 ਦਿਨ ਲੈਂਦੀ ਹੈ। PR 124 ਵੀ ਇੱਕ ਕਿਸਮ ਹੈਗੀ ਹੈ, ਇਹ 135 ਦਿਨ ਲੈਂਦੀ ਹੈ। PR 125 ਨਾਮ ਦੀ ਕੋਈ ਕਿਸਮ ਨਹੀਂ ਹੈਗੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ PR 125 ਨਾਮ ਦੀ ਕੋਈ ਕਿਸਮ ਨਹੀਂ ਹੈਗੀ। ਹਾਂ, ਕੁਝ ਪ੍ਰਾਈਵੇਟ ਬੰਦੇ ਜਿਹੜਾ ਹੈਗਾ ਇਸ ਨਾਮ ਤੇ ਵੇਚ ਰਹੇ ਆ, ਉਹ ਉਹਨਾਂ ਦੀ ਪ੍ਰਾਈਵੇਟ ਕਿਸਮ ਹੈ, ਲੇਕਿਨ PAU ਦੀ ਨਹੀਂ ਹੈਗੀ। ਜਿਹੜੀ PR 126 ਕਿਸਮ ਹੈ, PR 126 ਕਿਸਮ ਜਿਹੜੀ ਹੈ ਇਹ ਤੁਹਾਡੀ ਹੈਗੀ ਲਗਭਗ 123 ਦਿਨ ਲੈਂਦੀ ਹੈ। 120, 123, ਬਸ ਇੱਥੇ ਜੀ 120 ਦੇ ਲਗਭਗ ਤੁਸੀਂ ਲਗਾ ਲਓ ਕਿ 120 ਦੇ ਲਗਭਗ ਇਹ ਦਿਨ ਇਹ ਲੈਂਦੀ ਹੈਗੀ ਹੈ। ਤਾਂ PR 126, ਠੀਕ ਹੈ, 120 ਦੇ 120, 21, 22 ਦਿਨ ਇਸ ਤਰ੍ਹਾਂ ਕਰਕੇ ਕਿਸਾਨਾਂ ਦੇ ਅਲੱਗ-ਅਲੱਗ ਤਜਰਬੇ ਨੇ। ਤਾਂ PR 127, PR 127 ਜਿਹੜੀ ਕਿਸਮ ਹੈਗੀ ਹੈ, ਇਹ ਕਿਸਮ ਜੀ 137 ਦਿਨ ਦੇ ਵਿੱਚ ਲਗਭਗ ਪੱਕ ਕੇ ਤਿਆਰ ਹੋ ਜਾਂਦੀ ਹੈ। ਮੈਂ ਤੁਹਾਨੂੰ ਇੱਕ ਚੀਜ਼ ਕਲੀਅਰ ਕਰ ਦਿਆਂ ਕਿ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ 137 ਦਾ ਮਤਲਬ 137 ਦਿਨ ਲੈਂਦੀ ਹੈ। ਜੇਕਰ ਕੋਈ ਔੜ ਊੜ ਲੱਗ ਗਈ ਤਾਂ 5-7 ਦਿਨ, ਪਿਛਲੇ ਸਾਲ ਝੋਨਾ ਲੇਟ ਹੋਏ, ਝੋਨਾ ਲੇਟ ਵੀ ਹੋ ਸਕਦਾ ਹੈ, ਤਾਂ 5-7 ਦਿਨ ਪਹਿਲਾਂ ਵੀ ਹੋ ਸਕਦਾ ਹੈ। ਤਾਂ ਇਹ ਇੱਕ ਆਈਡੀਆ, ਅਸਲ ਦੇ ਵਿੱਚ ਉਮਰ ਡਿਗਰੀ ਡੇਜ਼ ਦੇ ਵਿੱਚ ਹੁੰਦੀ ਹੈ। ਤਾਂ ਡਿਗਰੀ ਡੇਜ਼ ਕਿਤੇ ਆਪਾਂ ਕਣਕ ਵਿੱਚ ਗੱਲ ਕੀਤੀ, ਤੁਹਾਨੂੰ ਉਸ ਸਮੇਂ ਸਮਝਾਇਆ ਸੀਗਾ। ਤਾਂ ਡਿਗਰੀ ਡੇਜ਼ ਨੂੰ ਆਪਾਂ ਮੋਟਾ-ਮੋਟਾ ਉਦਾਹਰਨ ਲੈਂਦੇ ਹਾਂ ਕਿ ਵੀ ਜਿਹੜਾ ਹੈਗਾ ਜਿਵੇਂ 127 ਹੈਗੀ, ਲਗਭਗ 137 ਦਿਨ ਦੇ ਵਿੱਚ ਪੱਕ ਕੇ ਇਹ ਤਿਆਰ ਹੋ ਜਾਂਦੀ ਹੈ। ਜਿਹੜੀ ਤੁਹਾਡੀ ਇਹ HKR 47 ਹੈ, ਇਹ ਜਿਹੜੀ ਕਿਸਮ ਹੈਗੀ ਹੈ ਲਗਭਗ 134 ਦਿਨ ਦੇ ਵਿੱਚ ਪੱਕ ਕੇ ਤਿਆਰ ਹੁੰਦੀ ਹੈ ਪਨੀਰੀ ਸਣੇ। ਹੁਣ ਆ ਗਈਆਂ ਆਪਣੀਆਂ ਦੂਸਰੀਆਂ ਕਿਸਮਾਂ, PR 128। PR 128 ਲਗਭਗ 141 ਦਿਨ ਲੈਂਦੀ ਹੈ। PR 129 ਲਗਭਗ 138 ਦਿਨ ਦੇ ਲਗਭਗ ਇਹ ਜਿਹੜਾ ਹੈਗਾ ਦਿਨ ਲੈਂਦੀ ਹੈ। ਤੇ PR 130 ਇਹ ਵੈਰਾਈਟੀ ਤੁਹਾਡੀ 135 ਕੁ ਦਿਨ ਦੇ ਵਿੱਚ ਤਿਆਰ ਹੋ ਜਾਂਦੀ ਹੈ। ਤੇ ਖੇਤ 'ਚ ਪੱਟ ਕੇ ਲਾਉਣ ਤੋਂ ਬਾਅਦ 'ਚ 105 ਦਿਨ ਲੈਂਦੀ ਹੈ, ਠੀਕ ਹੈ। PR 131 ਇਹ ਤੁਹਾਡੀ 140 ਕੁ ਦਿਨ ਦੀ ਕਿਸਮ ਹੈ, ਖੇਤ 'ਚ ਪੱਟ ਕੇ ਲਾਉਣ ਤੋਂ ਬਾਅਦ 'ਚ 110 ਦਿਨ ਦੇ ਲਗਭਗ ਇਹ ਲੈ ਜਾਂਦੀ ਹੈ। ਤੇ PR 132, PR 132 ਜਿਹੜੀ ਕਿਸਮ ਹੈ ਇਸ ਸਾਲ ਨਵੀਂ ਕਿਸਮ ਆਈ ਹੈ। ਇਹ ਜਿਹੜੀ ਕਿਸਮ ਹੈਗੀ ਹੈ ਇਹ ਲਗਭਗ 121 ਜਿਹੜਾ ਹੈਗਾ 41 42 ਦਿਨ ਲੈਂਦੀ ਹੈ। ਖੇਤ 'ਚ ਅਸੀਂ ਇਹਨੂੰ ਪੱਟ ਕੇ ਲਾਈਏ ਕੱਦੂ ਕਰਕੇ ਤਾਂ ਉਸ ਤੋਂ ਬਾਅਦ 111 ਦਿਨ ਦੇ ਵਿੱਚ ਇਹ ਤਿਆਰ ਹੋਏਗੀ, ਠੀਕ ਹੈ। ਜੇਕਰ ਕੋਈ ਵੀਰ 132 ਕਿਸਮ ਲਾ ਰਿਹਾ ਤੇ ਇਸ ਨੂੰ ਖਾਦ ਘੱਟ ਪਏਗੀ, ਇਸ ਚੀਜ਼ ਦਾ ਧਿਆਨ ਰੱਖਣਾ ਕਿ ਇਹਨੂੰ ਖਾਦ ਘੱਟ ਪੈਂਦੀ ਹੈ। ਇਸ ਤੋਂ ਬਿਨਾਂ ਜਿਹੜਾ ਹੈਗਾ ਹੋਰ ਜਿਹੜੀਆਂ ਹਾਈਬ੍ਰਿਡ ਕਿਸਮਾਂ ਭਾਵੇਂ ਕਿ ਪੰਜਾਬ 'ਚੋਂ ਬੈਨ ਨੇ, ਹਰ ਇੱਕ ਹਾਈਬ੍ਰਿਡ ਕਿਸਮ ਦੇ ਅਲੱਗ-ਅਲੱਗ ਦਿਨ ਹੁੰਦੇ ਆ। ਉਹ ਕੰਪਨੀ ਜਦੋਂ ਤੁਹਾਨੂੰ ਬੀਜ ਦਿੰਦੀ ਹੈ ਉਹਦੇ ਉੱਪਰ ਲਿਖਿਆ ਹੁੰਦਾ ਕਿ ਉਹ ਵੈਰਾਈਟੀ ਸਾਡੀ ਕਿੰਨੇ ਦਿਨ ਲੈਂਦੀ, ਕਿੰਨੇ ਦਿਨ ਦੀ ਪਨੀਰ ਲੱਗੇਗੀ। ਤਾਂ PR ਕਿਸਮਾਂ ਦਾ ਤੁਹਾਨੂੰ ਮੋਟਾ-ਮੋਟਾ ਦਿਨ ਤੁਹਾਨੂੰ ਦੱਸ ਦਿੱਤੇ। ਹੁਣ ਇਸ ਧਿਆਨ ਰੱਖਣਾ ਕਿ ਤੁਸੀਂ ਆਪਣਾ ਹੀ ਕੈਲਕੂਲੇਟ ਕਰ ਦੇਣਾ ਕਿ ਭਾਈ ਆਹ ਕਿਸਮ ਮੇਰੀ ਜਿਹੜੀ ਹੈਗੀ ਹੈ ਜੇ PR 122 147 ਦਿਨ ਲੈਂਦੀ ਹੈ ਤੇ ਮੈਂ ਫਿਰ ਕਿੱਦਾਂ ਲਾਵਾਂ ਤੇ ਕਿੱਦਾਂ ਵੱਢੀ ਜਾਊਗੀ, ਉਹ ਹਿਸਾਬ ਕਰਕੇ। ਇਹ ਨਾ ਹੋਵੇ ਕਿ ਚੱਕ ਕੇ 1 ਜੂਨ ਨੂੰ ਜਿਹੜਾ ਹੈਗਾ 1 ਮਈ ਨੂੰ ਪਨੀਰੀ ਲਾਤੀ, 10 ਮਈ ਨੂੰ ਪਨੀਰੀ ਲਾਤੀ ਤੇ ਉੱਧਰੋਂ ਜਿਹੜਾ ਹੈਗਾ 20 ਸਤੰਬਰ ਨੂੰ ਫਸਲ ਵੱਢ ਕੇ ਤਿਆਰ ਬੈਠੇ ਹੋਂ ਤੇ ਮੁੜ ਕੇ ਜਿਹੜੀ ਸਰਕਾਰੀ ਖਰੀਦ ਨਾ ਆਵੇ। ਇੱਕ ਗੱਲ ਇੱਥੇ ਹੋਰ ਹੁੰਦੀ ਹੈ ਜਿਹੜੀ ਧਿਆਨ ਰੱਖਣ ਵਾਲੀ ਗੱਲ ਹੈ ਕਿ ਜਿਹੜੀ ਤੁਹਾਡੀ ਫਸਲ ਦਾ ਨਿਸਾਰਾ ਹੈ, ਜੇ ਫਸਲ ਦਾ ਨਿਸਾਰਾ ਅਗਸਤ ਮਹੀਨੇ ਦੇ ਸ਼ੁਰੂਆਤ 'ਤੇ ਹੋ ਗਿਆ ਤਾਂ ਉਸ ਸਮੇਂ ਤਾਪਮਾਨ ਵੀ ਜ਼ਿਆਦਾ ਹੋਏਗਾ ਤੇ ਉਸ ਟਾਈਮ 'ਤੇ ਬਰਸਾਤਾਂ ਵੀ ਪੈਣਗੀਆਂ, ਜਿਹਦੇ ਕਰਕੇ ਦਾਣਾ ਵੀ ਕਾਲਾ ਹੋਏਗਾ ਤੇ ਨਾਲ ਜਿਹੜਾ ਹੈਗਾ ਦਾਣਾ ਖੋਖਲਾ ਵੀ ਹੋਏਗਾ, ਦਾਣੇ ਦਾ ਵਜ਼ਨ ਵੀ ਘੱਟ ਹੋਏਗਾ। ਇਸ ਕਰਕੇ ਸਾਡੀ ਕੋਸ਼ਿਸ਼ ਇਹ ਹੋਊਗੀ ਕਿ ਸਾਡੀ ਜਿਹੜੀ ਇੱਕ ਝੋਨਾ ਹੈਗਾ ਕਿਸੇ ਵੀ ਹਾਲਤ ਦੇ ਵਿੱਚ ਅਗਸਤ ਦੇ ਪਹਿਲੇ ਪੰਦਰਵਾੜੇ ਦੇ ਵਿੱਚ ਉਹ ਨਾ ਨਿਸਰੇ, ਤਾਂ ਉਹਦੇ ਲਈ ਵੀ ਆਪਾਂ ਇੱਕ ਗੱਲ ਕਰਾਂਗੇ। ਉਮੀਦ ਕਰਦਾ ਕਿ ਜਾਣ ਕੇ ਲਾਇਓ ਸਾਹਿਬ ਤੋਂ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।